ਤੇ ਸਾਥੀਓ, ਲੇਹ ਤੋਂ ਘੁੰਮਦੇ ਘੁਮਾਉਂਦੇ ਵਾਇਆ ਸਰਚੂ ਰਾਤ ਹੀ ਸਟੇ ਕੀਤਾ ਸ਼ੀਸ਼ੂ ਦੇ ਵਿੱਚ ਤੇ ਹੁਣ ਪਹੁੰਚਿਆ ਮਨਾਲੀ। ਮਨਾਲੀ ਇੱਕ ਬਹੁਤ ਹੀ ਸੋਹਣੇ ਰੈਸਟੋਰੈਂਟ ਦੇ ਵਿੱਚ ਰੁਕੇ ਆ ਤੇ ਬਹੁਤ ਹੀ ਸੋਹਣਾ ਇਹ ਹੈਗਾ ਆ, ਸੇਬਾਂ ਦੇ ਬਾਗ ਲੱਗੇ ਹੋਏ ਆ। ਹਾਂਜੀ ਬਾਊ ਜੀ, ਤੁਸੀਂ ਪਾਣੀ ਹਾਲ ਤੁਸੀਂ ਪਾਓ। ਬਵਿਆਂਸ਼ ਕਹਿੰਦਾ ਵੀਡੀਓ ਬਣਾਉਣੀ ਆ ਮੈਂ। ਤੇ ਤੇ ਇੱਕ ਤਰ੍ਹਾਂ ਦਾ ਜਿਹੜਾ ਇਹ ਰੈਸਟੋਰੈਂਟ ਹੈਗਾ ਆ, ਇੱਕ ਤਰ੍ਹਾਂ ਦਾ ਸੇਬਾਂ ਦਾ ਬਾਗ ਵੀ ਹੈਗਾ ਆ ਤੇ ਸ਼ਹਿਰ ਤੋਂ, ਮਨਾਲੀ ਤੋਂ ਕੁਛ ਹਟ ਕੇ ਆ, ਬੜੀ ਹੀ ਅੱਛੀ ਲੋਕੇਸ਼ਨ ਆ ਕਿਉਂਕਿ ਇੱਥੇ ਕੋਈ ਰੌਲਾ ਰੱਪਾ ਹੈ ਨਹੀਂ, ਕੋਈ ਟ੍ਰੈਫਿਕ ਹੈ ਨਹੀਂ, ਤੁਹਾਡੇ ਸਾਹਮਣੇ ਹੀ ਆ। ਤਕਰੀਬਨ ਸੋਲਾਂਗ ਵੈਲੀ ਤੋਂ ਥੋੜਾ ਜਿਹਾ ਹੀ ਮਨਾਲੀ ਨੂੰ ਵਾਪਸ ਆਉਂਦੇ ਹੋਏ ਇਹ ਰੈਸਟੋਰੈਂਟ ਹੈਗਾ ਆ। ਤੇ ਨੀਚੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਇਹਨਾਂ ਦੇ ਗਾਰਡਨ ਸੇਬਾਂ ਦੇ। ਤੇ ਸੇਬ ਹਲੇ ਬਹੁਤ ਕੱਚੇ ਆ, ਕੁਛ ਆਪਣੇ ਆਪ ਝੜ ਕੇ ਨੀਚੇ ਗਿਰੇ ਹੋਏ ਆ। ਤਕਰੀਬਨ ਤਕਰੀਬਨ ਬੜਾ ਹੀ ਸੋਹਣਾ ਇਹ ਬਾਗ ਆ।